ਹਾਂ, ਕੀ ਕਰ
ਆ ਦੁਨੀਆ ਧਰਨੇ ਇੰਨੇ ਇੰਨੇ ਦੇਈ ਜਾਂਦੀ ਆ।
ਲਈ ਜਾਂਦੇ। ਉਹ ਸਾਡੇ ਮੇਰਾ ਭਤੀਜਾ ਵੀ ਵੱਡਾ ਬਾਹਲਾ ਜਾਂਦਾ ਵਾ।
ਹੈਂ,
ਹਫ਼ਤੇ ਮਗਰੋਂ ਹੀ ਰਾਤ ਰਹਿ ਕੇ ਆਉਂਦਾ ਜਾ ਕੇ।
ਧਰਨੇ ਤੇ ਕੀ ਫਾਇਦਾ?
ਹਾਂ, ਧਰਨੇ ਤੇ ਬਾਹਰ।
ਮੈਂ ਨਹੀਂ ਕਹਿੰਦੀ ਕੋਈ ਫਾਇਦਾ ਹੈਗਾ।
ਦੇਖੋ ਕੀ ਪਤਾ ਹੁਣ ਕੀ ਬਣੂਗਾ।
ਐਵੇਂ ਇਹਨਾਂ ਨਾਲ ਧਰਨੇ ਤੇ ਜਾ ਕੇ ਕੀ ਫਾਇਦਾ?
ਹਾਂ, ਫਿਰ ਮਾਮੀ ਇਹਨੇ ਊਂ ਦੱਬ ਲੈਣੀਆਂ, ਹੁਣ ਤਾਂ ਇਹ ਊਂ ਦੱਬੀ ਜਾਂਦੇ ਆ ਪੈਲੀਆਂ, ਪੈਲੀਆਂ ਵਾਲਿਆਂ ਦੇ ਵੀ ਦੱਬੀ ਜਾਂਦੇ ਆ। ਧੱਕਾ ਕਰਦਾ ਵਾ। ਹੁਣ ਤਾਂ ਏਡੇ ਏਡੇ ਰੋਡ ਕੱਢੀ ਜਾਂਦੇ ਆ, ਏਡੇ ਏਡੇ।
ਫਿਰ ਕੱਢੀ ਤਾਂ ਜਾਂਦੇ ਆ।
ਇੱਧਰ ਖਨੀ ਕਿਹਦੇ ਚਾਲੀ ਪੰਜਾਹ ਕਿੱਲੇ ਸੀ, ਉਹਨਾਂ ਨੇ ਆ ਕੇ ਧੱਕੇ ਨਹੀਂ ਦੱਬ ਲਏ। ਉਹ ਅਖੇ ਇਹਦੇ ਵਿੱਚ ਖਨੀ ਗੈਸਾਂ ਖਨੀ ਕੀ ਆ।
ਲੈ ਦੱਸ,
ਹਾਂ, ਕੀ ਕਰੂਗਾ?
ਉਹ ਰਹਿੰਦੇ ਆਪੇ ਤੇਰੀ ਭੂਆ ਰੱਖ ਦੂ।
ਦੇਖੋ ਜੇ ਕੁਛ ਬਣ ਜੇ ਤਾਂ।
ਮੈਂ ਨਹੀਂ ਕਹਿੰਦੀ ਕੁਛ ਬਣ।
ਹਾਂ, ਕੀ ਕਿਹਾ ਜਾ ਸਕਦਾ। ਮੰਮੀ ਮੰਮੀ ਨੂੰ ਦੋ ਸਾਲ ਹੋ ਗਏ ਗਏ ਨੂੰ, ਤਿੰਨ ਹੋ ਗਏ।
ਤਿੰਨ ਇਸ ਵੀਹ ਫਰ ਵੀਹ ਫਰਵਰੀ ਨੂੰ ਤਿੰਨ ਸਾਲ ਹੋ ਗਏ।
ਜਿਹੜਾ ਟਾਈਮ ਜੇ ਲੰਘਦੇ ਨੂੰ ਕੁਛ ਚਿਰ ਨਹੀਂ ਲੱਗਦਾ ਹਨਾ।
ਕੁਛ ਨਹੀਂ ਚਾਰ ਟਾਈਮ ਲੱਗਦਾ।
ਹਾਂ, ਕੁਛ ਚਿਰ ਨਹੀਂ।
ਜਦੋਂ ਵੋਟਾਂ ਪਈਆਂ ਵੀਹ ਫਰਵਰੀ ਨੂੰ, ਉਦਣ ਹੱਥ ਨੇ ਗਿਆ ਸੀ ਵੋਟ ਪਾ ਕੇ।
ਹਾਂ ਹਾਂ, ਜਦੋਂ ਭਗਵੰਤ ਮਾਨ ਬਣਿਆ ਹਨਾ।
ਹਾਂ,
ਹੂੰ। ਅਸੀਂ ਉਹ ਅਨੰਦਪੁਰ ਗਏ ਸੀ, ਉੱਥੇ ਸਾਨੂੰ ਪਤਾ ਲੱਗਿਆ ਵੀ ਬਣ ਗਿਆ, ਬਣ ਗਿਆ।
ਆਹੋ, ਉਹ ਤਾਂ ਆਨੰਦਪੁਰ ਦਾ ਦਾ ਸੀਗਾ।
ਹਾਂ ਹਾਂ, ਅਨੰਦਪੁਰ ਵੇਲੇ, ਹਾਂ।
ਤਿੰਨ ਸਾਲ ਹੋ ਕੇ ਤੇਈ ਤਰੀਕ ਅੱਜ, ਤਿੰਨ ਦਿਨ ਉੱਪਰ ਹੋ ਗਏ, ਤਿੰਨ ਸਾਲ।
ਤਿੰਨ ਦਿਨ ਹੋ ਗਏ, ਹਾਂ। ਹੂੰ।
ਜੇ ਤਾਂ ਕਹਿੰਦਾ ਸੀ ਵਰਕ ਪਰਮਿਟ ਮਿਲ ਜਾਂਦਾ ਫਿਰ ਤਾਂ ਚੱਲ ਆ ਜਾਂਦਾ, ਜਾਂ ਚਿੱਠੀ ਕੋਈ ਆ ਜਾਂਦੀ।
ਆ ਜਾਂਦਾ। ਹਾਂ।
ਚਿੱਠੀ ਕੋਈ ਨਹੀਂ ਹਰਾਮਜ਼ਾਦੇ ਨੇ, ਵਕੀਲ ਨੇ ਦਿੱਤੀ।
ਹੂੰ। ਇਹ ਮਾਸੀ ਦਾ ਵੀ ਇੱਕ ਮੁੰਡਾ ਆਇਆ ਇੱਕ ਹੀ ਹਨਾ।
ਉਹ ਇੱਕ ਨੂੰ ਖਾਣੀ ਕੀ ਕਹਿੰਦੇ ਕਿ ਮਿਲੀ ਨਹੀਂ ਇਜਾਜ਼ਤ, ਨਹੀਂ ਮਿਲੀ ਆਉਣ ਦੀ, ਤਾਂ ਨਹੀਂ ਆਇਆ।
ਪੀ ਆਰ। ਹਾਂ।
ਉਹ ਨਹੀਂ ਉਹਨੇ ਵੀ ਆਉਣਾ ਸੀ ਨਾਲ।
ਮਾਮੀ ਇੰਨੇ ਚਿਰ ਦੇ ਹਜੇ ਪੱਕੇ ਹੀ ਨਹੀਂ ਹੋਏ ਪੀ ਆਰ, ਕਹੀ ਜਾਂਦੇ ਪੀ ਆਰ ਨਹੀਂ ਆਈ।
ਪੱਕੇ ਤਾਂ ਆਏ ਇਹ।
ਹੂੰ, ਜਾਂ ਬਹੂ ਦੀ ਹੋ।
ਬਹੂ ਵੀ ਪੱਕੀ ਆ, ਪੱਕੇ ਤੌਰ ਤੇ ਗਈ ਆ ਬਹੂ ਤਾਂ।
ਹਾਂ
ਉਹ ਕੋਈ ਹੋਊਗਾ ਇਹਨਾਂ ਦਾ ਆਉਣ ਜਾਂਦਾ, ਜਾਂ ਕੋਈ ਵੀਜ਼ਾ ਵੂਜਾ ਲਵਾਉਂਦੇ ਹੋਣਗੇ ਇੱਧਰਲਾ, ਜਾਂ ਵੀਜ਼ਾ ਵੂਜਾ ਨਹੀਂ ਲੱਗਿਆ, ਲੱਗ ਕੇ ਆਇਆ ਹੋਣਾ ਕੋਈ।
ਹਾਂ ਹਾਂ ਹਾਂ। ਹੂੰ।
ਗਏ ਤਾਂ ਪੱਕੇ ਤੌਰ ਤੇ ਹੀ ਆ ਇਹ।
ਠੀਕ ਹੈ, ਠੀਕ ਹੈ। ਫਿਰ ਮਾਮੀ ਕੀ ਪਾ ਪੂ ਕੇ ਆਈ?
ਇਹ ਤਾਂ ਕਹਿੰਦੀ ਹੁਣ ਤਾਂ ਕੁਛ ਨਹੀਂ ਪਾ ਕੇ ਆਈ।
ਹਾਂ
ਇਹ ਅੱਗੇ ਜਦੋਂ ਪੰਜੀਰੀ ਲੈ ਕੇ ਗਏ ਸੀਗੇ, ਉਦੋਂ ਸੋਨਾ ਸਾਨਾ ਪਾਏ ਸੀ, ਲੀੜੇ ਲੂੜੇ ਸਾਰਿਆਂ ਨੂੰ ਲੈ ਕੇ ਗਈ ਸੀ।
ਹਾਂ। ਅੱਛਾ ਅੱਛਾ।
ਹੁਣ ਤੇ ਲੀੜੇ ਦੇ ਕੇ ਆਈ ਆ।
ਠੀਕ ਹੈ।
ਸੱਸ ਨੂੰ ਸੀ, ਨਣਦ ਨੂੰ, ਨਣਦਾਂ ਨਣਦਾਂ ਨੂੰ ਸੀਗੇ, ਇਹਦੇ ਬਬਲੀ ਦੇ ਸੀ, ਲਾਗੀਆਂ ਦੇ ਸੀਗੇ।
ਹਾਂ। ਠੀਕ ਹੈ। ਆ ਹੁਣ ਨਹੀਂ ਕੁਛ ਪਾਇਆ ਹਨਾ।
ਨਹੀਂ, ਹੁਣ ਨਹੀਂ ਕੁਛ ਪਾਇਆ।
ਹੂੰ। ਠੀਕ।
ਉਹ ਵੀ ਆਹੋ, ਮੈਂ ਵੀ ਪਾਲੇ ਨੂੰ ਪੁੱਛਿਆ, ਉਹ ਕਹਿੰਦੀ ਉਹ ਤਾਂ ਕਹਿੰਦੀ ਇੱਕ ਦਿਨ ਅੱਗੋਂ ਹੀ ਦੇ ਗਏ, ਕਹਿੰਦੀ ਪਤਾ ਨਹੀਂ ਵੀ ਕੀ ਦੇ ਕੇ ਗਏ ਇੱਕ ਦਿਨ ਅੱਗੋਂ।
ਨਹੀਂ, ਲੀੜੇ ਦੇ ਕੇ ਆਈ ਆ ਕਹਿੰਦੀ ਮੈਂ।
ਹੂੰ।
ਹੋਰ ਨਹੀਂ ਕੁਛ।
ਹੂੰ। ਬਬਲੀ ਦੇ ਕੁੜੀਆਂ ਦੋ ਆ ਹਨਾ?
ਬਬਲੀ ਦੇ ਦੋ ਕੁੜੀਆਂ ਇੱਕ ਮੁੰਡਾ।
ਹਾਂ। ਸੁੱਖੀ ਦੇ?
ਤੇ ਸੁੱਖੀ ਦੇ ਦੋ ਮੁੰਡੇ ਇੱਕ ਕੁੜੀ ਆ। ਦੋ, ਇੱਕ ਤੋਂ ਦੋ ਜਵਾਕ ਜੋੜੇ ਹੋਏ ਸੀ ਉਹਦੇ।
ਇੱਕ ਤਾਂ ਜਵਾਕ ਉਹਦੇ ਜੌੜੇ ਸੀ। ਪਹਿਲਾਂ ਜੌੜੇ ਸੀ ਹਨਾ?
ਹਾਂ।
ਫਿਰ ਬਾਅਦ ਚ।
ਪਹਿਲਾਂ ਕਿੰਨਾ ਚਿਰ ਹੋਏ ਨਹੀਂ, ਮਗਰੋਂ ਫਿਰ ਜੋੜੇ ਹੋ ਗਏ।
ਹਾਂ।
ਤੇ ਬਾਅਦ ਵਿੱਚ ਇੱਕ ਮੁੰਡਾ ਫੇਰ ਹੋ ਗਿਆ।
ਫੇਰ ਹੋ ਗਿਆ।
ਉਦੋਂ ਸੁਖਨਾ ਗੱਭਰੂ ਆ।
ਹਾਂ। ਕਿਹੜਾ ਨਹੀਂ ਸੀ ਆਏ ਇਹ ਮਾਸੜ ਮਿਲਣ ਆਏ, ਇੱਕ ਦੂਜੇ ਦੇ ਮਗਰ ਰਿੜੇ ਫਿਰਨ, ਉਦੋਂ ਤੁਰਦੇ ਨਹੀਂ ਸੀ, ਰਿੜਦੇ ਹੀ ਸੀਗੇ।
ਕਿੱਥੇ?
ਦੌਧਰ ਆਏ ਸੀ ਮਿਲਣ ਇਹ।
ਅੱਛਾ ਅੱਛਾ।
ਹਾਂ, ਚਿਰ ਦੀ ਗੱਲ ਆ।
ਆਹੋ ਆਹੋ।
ਹਾਂ।
ਉਹ ਚਿਰ ਹੋ ਗਿਆ ਇਹਨੂੰ ਆਈ ਨੂੰ ਤਾਂ, ਸੁੱਖੀ ਨੂੰ ਤਾਂ।
ਹਾਂ, ਕਿਹੜਾ ਇਹ ਪਹਿਲਾਂ ਉਦੋਂ ਪਹਿਲਾਂ ਅਨੰਦਪੁਰ ਅਰਦਾਸ ਕਰਾ ਕੇ ਆਈ ਸੀਗੀ।
ਅੱਛਾ।
ਹਾਂ, ਉਦੋਂ ਆਈ ਵੀ ਸੀ, ਉੱਥੇ ਗਏ ਸੀ, ਪਤਾ ਨਹੀਂ ਲੰਗਰ 'ਚ ਸਾਡੇ ਕਿਤੋਂ ਅਰਦਾਸ ਕਰਾ ਕੇ ਆਈ ਸੀਗੀ।
ਹਾਂ।
ਹਾਂ। ਉਹਦੇ ਚਿਰ ਬਾਅਦ ਹੋਇਆ ਸੀ।
ਆਹੋ, ਚਿਰ ਬਾਅਦ ਹੋਏ ਸੀ ਜਵਾਕ ਉਹਦੇ।
ਹਾਂ।
ਤੇਰੇ ਮਾਮੇ ਨੇ ਆਏ ਤਾਂ ਨਹੀਂ ਕਿ ਮੈਂ ਬਹਿ ਜਾ ਕਿਤੇ।
ਹਾਂ।
ਆ ਫੇਰ ਆਉਂਦਾ ਤੇਰਾ।
ਹਾਂ। ਇਹਨੂੰ ਦੇਖਣ ਆਊਗਾ।
ਬਸ।
ਜਦੋਂ ਹੌਲ ਜਿਹਾ ਉੱਠਦਾ ਵਾ।
ਉਹ ਵੀ ਨੂੰ ਚੱਕ ਕੇ ਅੰਦਰ ਕੱਢ।
ਬਾਪੂ ਅੱਖਾਂ ਦੀਆਂ ਲਿਬੜੀਆਂ ਅੰਦਰ।